ਤੁਸੀਂ ਤਾਂ ਸਾਹ ਵੀ ਨਹੀਂ ਬਾਹਲਾ ਲੈਂਦੇ ਵੀ ਕਿੰਨਾ ਕੁ ਟਾਈਮ ਰੋਕ ਕੇ ਰੱਖਦੇ ਹੋ ਆ ਸਾਹ?
ਮੈਮ, ਮੈਂ ਤਿੰਨ ਘੰਟੇ ਖੜਾ ਹੋ ਜਾਂਦਾ ਜੀ ਲਗਾਤਾਰ। ਥੋੜੀ ਰੈਸਟ ਹੁੰਦੀ ਹੈ, ਫਿਰ ਤਿੰਨ ਘੰਟੇ ਖੜਦੇ ਹਾਂ, ਫਿਰ ਰੈਸਟ ਹੁੰਦੀ ਹੈ, ਇਦਾਂ ਕਰਕੇ ਮੈਂ ਇਸ ਕੰਮ ਕਰਦਾ। ਇਹ ਮੇਰਾ ਆਪਣਾ ਟੈਲੈਂਟ ਹੈ ਜੋ ਮੈਨੂੰ ਰੱਬ ਨੇ ਬਖਸ਼ਿਆ ਜੀ, ਇਹ ਮੈਂ ਨਹੀਂ ਛੱਡ ਸਕਦਾ ਜੀ।
ਹੂੰ ਬਈ ਇੰਨਾ ਪੇਂਟ ਕੀਤਾ, ਇੰਨੀ ਗਰਮੀ 'ਚ ਖੜੇ ਹੋ, ਇਹ ਔਖਾ ਤਾਂ ਬਹੁਤ ਹੋਣਾ ਹੈ ਨਾ?
ਮੈਮ ਦੇਖੋ ਜੇ ਕੁਝ ਕਰੀਏ ਤਾਂ ਔਖਾ ਕੁਝ ਨਹੀਂ ਹੈਗਾ ਜੀ।
ਹੂੰ
ਅਗਰ ਮਿਹਨਤ ਕਰੇ ਤਾਂ ਬੰਦਾ, ਕੁਝ ਔਖਾ ਨਹੀਂ ਹੈਗਾ ਜੀ, ਸਭ ਕੁਝ ਸੌਖਾ ਹੋ ਜਾਂਦਾ ਜੀ।
ਹੂੰ ਜ਼ਿੰਦਗੀ ਦੇ ਵਿੱਚ ਕਹਿੰਦੇ ਵੀ ਨਾ ਮਤਲਬ ਰਵਾਉਣ ਵਾਲੇ ਤਾਂ ਬਹੁਤ ਮਿਲ ਜਾਂਦੇ ਨੇ, ਪਰ ਹਸਾਉਣ ਵਾਲੇ ਬਹੁਤ ਘੱਟ ਹੁੰਦੇ ਨੇ, ਹਨਾ? ਤਾਂ ਇਹਨਾਂ ਦੀ ਕਦਰ ਕਰਿਆ ਕਰੋ। ਦੇ ਵਿੱਚ ਜਿਵੇਂ ਘਰਦਿਆਂ ਦੇ ਵਿੱਚ ਤੁਹਾਡੇ ਪਤਾ ਹੈਗਾ ਵੀ ਤੁਸੀਂ ਇੱਥੇ ਆਉਂਦੇ ਹੋਗੇ, ਅਹ, ਕੰਮ ਕਰਦੇ ਹੋ, ਇਦਾਂ ਹਸਾਉਂਦੇ ਹੋ ਲੋਕਾਂ ਨੂੰ?
ਹਾਂਜੀ ਮੈਡਮ, ਬਿਲਕੁਲ ਪਤਾ ਜੀ।
ਕਿਵੇਂ ਦਾ ਤਜਰਬਾ ਤੁਹਾਡਾ ਇੱਥੇ?
ਮੈਮ ਦੇਖੋ, ਬਿਲਕੁਲ ਮਤਲਬ ਸਹੀ ਹੈ ਵੈਸੇ ਤਾਂ, ਮਤਲਬ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਕੁਝ ਲੋਕ ਰਿਸਪੈਕਟ ਵੀ ਕਰਦੇ ਨੇ, ਕੁਝ ਮਤਲਬ ਹਾਸੀ ਮਜ਼ਾਕ ਦੇ ਵਿੱਚ ਟਾਲ ਦਿੰਦੇ ਨੇ ਇਸ ਚੀਜ਼ ਨੂੰ।
ਹੂੰ ਹੂੰ
ਹਾਂਜੀ। ਇਹ ਮੈਮ ਫੋਰਨ ਜਾਣਾ ਜੀ, ਫੋਰਨ ਜਾਣ ਦਾ ਸੁਪਨਾ ਜੀ ਕਿ ਉੱਥੇ ਜਾ ਕੇ ਵੀ ਇਹ ਕੰਮ ਕਰੀਏ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਤੁਸੀਂ ਦੇਖ ਰਹੇ ਹੋ ਜੀ SadeAala radio ਤੇ ਮੈਂ ਨੂਰ ਵਰਜੋਤ ਲੈ ਕੇ ਹਾਜ਼ਰ ਹਾਂ ਜੀ ਇੱਕ ਖਾਸ ਤੇ ਮੋਟੀਵੇਸ਼ਨ ਦੇ ਨਾਲ ਜੁੜੀ ਹੋਈ ਕਹਾਣੀ। ਇਹ ਕਹਾਣੀ ਹੈ ਜੀ ਇੱਕ ਨੌਜਵਾਨ ਦੀ ਜਿਹਦੀ ਬਹੁਤ ਹੀ ਛੋਟੀ ਉਮਰ ਹੈ, ਪਰ ਛੋਟੀ ਉਮਰ ਦੇ ਵਿੱਚ ਕਹਿੰਦੇ ਮਜਬੂਰੀਆਂ ਬੰਦੇ ਤੋਂ ਬਹੁਤ ਕੁਝ ਕਰਵਾ ਦਿੰਦੀਆਂ ਨੇਗੀਆਂ, ਤੇ ਉਹੀ ਪੇਟ ਭਰਨ ਦੇ ਲਈ ਇਹ ਬਾਈ ਆਪਣਾ ਗੁਜ਼ਾਰਾ ਕਰਨ ਦੇ ਲਈ ਇੱਥੇ ਪਟਿਆਲੇ ਲੀਲਾ ਭਵਨ ਦੇ ਵਿੱਚ ਖੜਦੇ ਨੇਗੇ, ਲੋਕਾਂ ਨੂੰ ਹਸਾਉਂਦੇ ਨੇ ਕਹਿ ਕਿ ਚੱਲ ਇਹਨਾਂ ਨੂੰ ਥੋੜਾ ਬਹੁਤ ਪੈਸਾ ਬਣ ਜੇ ਤੇ ਇਹਨਾਂ ਦਾ ਗੁਜ਼ਾਰਾ ਹੋ ਜੇ। ਤੇ ਬਾਈ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿਉਂਕਿ ਕਾਫੀ ਟਾਈਮ ਤੋਂ ਇੱਥੇ ਖੜਦੇ ਹੈਗੇ ਤੇ ਲੋਕ ਇਹਨਾਂ ਨੂੰ ਵੇਖਦੇ ਆ ਤੇ ਖੁਸ਼ ਹੁੰਦੇ ਨੇ, ਚਲੋ ਜਿੰਨਾ ਕੁ ਹੁੰਦਾ ਇਹਨਾਂ ਨੂੰ ਦੇ ਜਾਂਦੇ ਨੇ। ਤੇ ਇਹਨਾਂ ਦਾ ਇਹ ਕੰਮ ਕਿਉਂ ਕਰਨਾ ਪਿਆ, ਕੀ ਹੈ, ਕੀ ਇਹਦਾ ਰੀਜ਼ਨ ਹੈਗਾ, ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਬਾਈ ਬੋਲਦੇ ਨਹੀਂ ਹੈਗੇ? ਹੈਲੋ, <laughs> ਡਰਾਈ ਦਿੱਤਾ ਸੀਗਾ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਆਪਕਾ?
ਸਤਿ ਸ਼੍ਰੀ ਅਕਾਲ ਮੈਮ। ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ।
ਅੱਛਾ, Punjabi ਚ ਗੱਲ ਕਰੀਏ?
ਹਾਂਜੀ ਹਾਂਜੀ।
ਅੱਛਾ, ਤੇ ਆਕਾਸ਼ਦੀਪ ਸਿੰਘ ਦੇ ਨਾਂ ਪਿੱਛੇ ਹੁਣ Golden boy ਲੱਗਣ ਲੱਗ ਗਿਆ ਹੈ।
ਜੀ ਬਿਲਕੁਲ।
ਹੂੰ ਬਈ ਇੰਨਾ ਪੇਂਟ ਕੀਤਾ, ਇੰਨੀ ਗਰਮੀ 'ਚ ਖੜੇ ਹੋ, ਇਹ ਔਖਾ ਤਾਂ ਬਹੁਤ ਹੋਣਾ ਹੈ ਨਾ?
ਹਾਂਜੀ ਹਾਂਜੀ। ਮੈਮ ਦੇਖੋ ਜੇ ਕੁਝ ਕਰੀਏ ਤਾਂ ਔਖਾ ਕੁਝ ਨਹੀਂ ਹੈਗਾ ਜੀ।
ਹੂੰ
ਅਗਰ ਮਿਹਨਤ ਕਰੇ ਤਾਂ ਬੰਦਾ, ਕੁਝ ਔਖਾ ਨਹੀਂ ਹੈਗਾ ਜੀ, ਸਭ ਕੁਝ ਸੌਖਾ ਹੋ ਜਾਂਦਾ ਜੀ।
ਹੂੰ ਹੂੰ ਠੀਕ ਹੈ ਬਾਈ, ਉਮਰ ਕਿੰਨੀ ਹੈ ਤੁਹਾਡੀ?
ਮੇਰੀ ਮੈਮ ਇੱਕੀ ਜੀ।
ਇੱਕੀ ਸਾਲ ਦੇ ਹੋ ਜੇ, ਤੇ ਇੰਨੀ ਛੋਟੀ ਉਮਰ ਦੇ ਵਿੱਚ ਚਲੋ ਠੀਕ ਹੈ ਬੰਦਾ ਨੌਕਰੀ ਕਰਦਾ ਹੈ, ਹੋਰ ਕੋਈ ਕੰਮ ਕਰਦਾ ਹੈ, ਤੇ ਤੁਸੀਂ ਕੀ ਸੋਚਿਆ ਵੀ ਇਹ ਵੱਖਰਾ ਜਿਹਾ ਕੰਮ ਕਰੂੰਗਾ ਤੇ ਇਹਦੇ ਨਾਲ ਮਤਲਬ ਕਿਵੇਂ, ਕਿੱਥੋਂ, ਕਿਹਨੇ ਦੱਸਿਆ ਤੁਹਾਨੂੰ ਇਹ ਕਰਨਾ ਚਾਹੀਦਾ ਹੈ, ਕਿੱਥੋਂ ਆਈਡੀਆ?
ਦੇਖੋ ਮੈਡਮ, ਦੱਸਿਆ ਕਿਸੇ ਨੇ, ਇੱਕ ਸ਼ੌਂਕ ਜਾਗ ਜਾਂਦਾ ਬੰਦੇ ਦੇ ਅੰਦਰ ਕਿ ਕੁਝ ਕੰਮ ਤਾਂ ਦੁਨੀਆ ਕਰ ਰਹੀ ਆ ਤੇ ਮੈਂ ਆਪਣੀ ਕਲਾਕਾਰੀ ਨੂੰ ਮਤਲਬ ਥੋੜਾ ਜਿਹਾ ਅਲੱਗ ਕੁਝ ਸੋਚਿਆ ਕਿ ਕੁਝ ਅਲੱਗ ਕਰੀਏ।
ਅੱਛਾ। ਹਾਂ। ਅੱਛਾ, ਠੀਕ ਹੈ।
ਹਾਂਜੀ।
ਤੇ ਬਈ ਇਹ ਜਿਵੇਂ ਹੁਣ ਇੱਥੇ ਆਉਂਦੇ, ਤਿਆਰ ਤਿਊਰ ਹੋਣਾ ਪੈਂਦਾ ਹੈ, ਕਿਵੇਂ ਕੋਈ ਤੁਹਾਨੂੰ ਕਰਦਾ ਹੈ ਕਿ ਤੁਸੀਂ ਆਪ ਹੀ ਹੁੰਦੇ ਹੋ ਪੇਂਟ ਸਾਰਾ ਬਾਡੀ ਤੇ ਲਾਉਣਾ?
ਨਹੀਂ ਮੈਮ, ਖੁਦ ਹੁੰਦੇ ਆ ਜੀ।
ਅੱਛਾ, ਠੀਕ ਹੈ।
ਹਾਂਜੀ।
ਤੁਸੀਂ ਵੈਸੇ ਕਿਸੇ ਪਿੰਡੋਂ ਆਉਂਦੇ ਹੋ ਕਿ ਇੱਥੇ ਕਿੱਥੋਂ ਲੋਕਲ ਹੋਗੇ?
ਮੈਡਮ, ਆਪਣਾ ਪਿੰਡ ਹੈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਪਿੰਡ ਦੇ ਵਿੱਚ ਜਿਵੇਂ ਘਰਦਿਆਂ ਦੇ ਵਿੱਚ ਤੁਹਾਡੇ ਪਤਾ ਹੈਗਾ ਵੀ ਤੁਸੀਂ ਇੱਥੇ ਆਉਂਦੇ ਹੋਗੇ, ਅਹ, ਕੰਮ ਕਰਦੇ ਹੋ, ਏਦਾਂ ਹਸਾਉਂਦੇ ਹੋ ਲੋਕਾਂ ਨੂੰ?
ਹਾਂਜੀ ਮੈਡਮ, ਬਿਲਕੁਲ ਪਤਾ ਜੀ।
ਅੱਛਾ, ਕੌਣ ਕੌਣ ਆ ਪਰਿਵਾਰ ਦੇ ਵਿੱਚ ਤੁਹਾਡੇ?
ਹਾਂਜੀ। ਮੰਮੀ ਨੇ ਤੇ ਅਸੀਂ ਦੋ ਬ੍ਰਦਰ ਹਾਂ ਜੀ।
ਹਾਂ, ਅੱਛਾ ਅੱਛਾ।
ਹਾਂਜੀ।
ਤੇ ਫਾਦਰ ਹੈ ਨਹੀਂ?
ਫਾਦਰ ਨਹੀਂ ਹੈਗੇ।
ਅੱਛਾ, ਫਿਰ ਤਾਂ ਮਤਲਬ ਕਾਫੀ ਜ਼ਿਆਦਾ ਜ਼ਿੰਮੇਵਾਰੀ ਹੋਊਗੀ ਬਾਈ, ਹਨਾ?
ਹਾਂਜੀ ਹਾਂਜੀ ਮੈਮ, ਬਿਲਕੁਲ।
ਇੱਥੇ ਖੜਦੇ ਹੋ ਬਾਈ, ਹਨਾ, ਕਈ ਲੋਕ ਨਾ ਮਜ਼ਾਕ ਦਾ ਪਾਤਰ ਵੀ ਬਣਾ ਲੈਂਦੇ ਨੇ, ਕਈ ਹੱਸਦੇ ਨੇ, ਕਈ ਛੇੜ ਕੇ ਜਾਂਦੇ ਨੇ, ਕਈ ਰਿਸਪੈਕਟ ਵੀ ਕਰਦੇ ਨੇ। ਕਿਵੇਂ ਦਾ ਤਜਰਬਾ ਤੁਹਾਡਾ ਇੱਥੇ?
ਮੈਮ ਦੇਖੋ, ਬਿਲਕੁਲ ਮਤਲਬ ਸਹੀ ਹੈ ਵੈਸੇ ਤਾਂ, ਮਤਲਬ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ।
ਹੂੰ ਹੂੰ
ਕੁਝ ਲੋਕ ਰਿਸਪੈਕਟ ਵੀ ਕਰਦੇ ਨੇ, ਕੁਝ ਮਤਲਬ ਹਾਸੀ ਮਜ਼ਾਕ ਦੇ ਵਿੱਚ ਟਾਲ ਦਿੰਦੇ ਨੇ ਇਸ ਚੀਜ਼ ਨੂੰ। ਹਾਂਜੀ।
ਜਾਣਦੇ ਨੇ ਫਿਰ ਉਹ ਤਾਂ ਦਿਲ ਨੂੰ ਦੁੱਖ ਜਿਹਾ ਤਾਂ ਲੱਗਦਾ ਹੋਣਾ ਹਨਾ, ਵੀ ਕਿਵੇਂ ਫੀਲ ਜਿਹਾ ਤਾਂ ਹੁੰਦਾ ਹੋਊਗਾ।
ਦੁੱਖ ਤਾਂ ਲੱਗਦਾ ਮੈਮ, ਮਤਲਬ ਸਹਾਰਨਾ ਪੈਂਦਾ ਜੀ।
ਹੂੰ, ਬਿਲਕੁਲ।
ਹਾਂਜੀ।
ਤੇ ਇੱਥੇ ਫਿਰ ਜਿਵੇਂ ਆਪਾਂ ਕਹਿੰਦੇ ਆ ਵੀ ਹੁਣ ਤੁਹਾਨੂੰ ਕਮਾਈ ਦਾ ਸਾਧਨ ਹੈਗਾ ਤੁਹਾਡਾ, ਚਾਰ ਪੈਸੇ ਬਣ ਜਾਂਦੇ ਨੇ ਤੁਹਾਨੂੰ ਕਿ ਨਹੀਂ?
ਦੇਖੋ ਮੈਡਮ, ਕਈ ਵਾਰ ਬਣ ਵੀ ਜਾਂਦੇ ਨੇ, ਕਈ ਵਾਰ ਨਹੀਂ ਵੀ ਬਣਦੇ, ਤੇ ਆਪਾਂ ਤਾਂ ਵੀ ਖੁਸ਼ ਰਹਿੰਦੇ ਹਾਂ ਜੀ।
ਹੂੰ ਹੂੰ ਅੱਛਾ।
ਹਾਂਜੀ।
ਮੀਂਹ ਕਣੀ ਦੇ ਵਿੱਚ ਵੀ ਖੜਦੇ ਹੋ, ਗਰਮੀ ਦੇ ਵਿੱਚ ਵੀ ਖੜਦੇ ਹੋਗੇ, ਹੈ ਤਾਂ ਕੰਮ ਬਹੁਤ ਜ਼ਿਆਦਾ ਔਖਾ ਬਾਈ, ਹਨਾ?
ਬਹੁਤ ਜ਼ਿਆਦਾ ਮੈਮ, ਬਹੁਤ ਜ਼ਿਆਦਾ ਜੀ।
ਹੂੰ ਜੇ ਮੈਂ ਕਹਾਂ ਮੈਂ ਤੁਹਾਡੇ ਨਾਲ ਇੱਥੇ ਦਸ ਮਿੰਟ ਖੜ ਜਾ, ਉਹ ਵੀ ਐਦਾਂ ਨਾਰਮਲ, ਮੈਨੂੰ ਨਹੀਂ ਲੱਗਦਾ ਵੀ ਖੜ ਸਕਦੇ ਹੈਗੇ ਅਸੀਂ,
ਨਹੀਂ ਮੈਮ, ਨਹੀਂ ਹੋ ਸਕਦਾ ਜੀ।
ਹਨਾ? ਤੇ ਬਾਈ ਇਹ ਫਿਰ ਤੁਹਾਡਾ ਕਿਵੇਂ ਰਹਿੰਦਾ ਤਿਆਰ ਹੋਣ ਦਾ? ਇਹ ਕਿਵੇਂ ਤਿਆਰ ਹੋ ਕੇ ਹੁਣ ਇੱਥੇ ਆ ਕੇ ਹੁੰਨੇ ਹੋ ਕਿ ਘਰੋਂ ਹੁੰਨੇ ਹੋ, ਕਿਵੇਂ ਰਹਿੰਦਾ ਇਹ ਦੱਸੋ ਤੁਹਾਡਾ ਸ਼ਡਿਊਲ ਕੀ?
ਨਹੀਂ ਮੈਮ, ਇੱਦਾਂ ਦਾ ਕੁਝ ਨਹੀਂ, ਤਿਆਰ ਹੋਈ ਤਾਂ ਇੱਥੇ ਆ ਕੇ ਰੈਡੀ ਹੋਈਦਾ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ।
ਵੈਸੇ ਕੋਈ ਜ਼ਿੰਦਗੀ ਦੇ ਵਿੱਚ ਕੋਈ ਏਮ ਹੋਵੇ, ਕੁਝ ਸੋਚਿਆ ਹੋਵੇ ਵੀ ਕੁਝ ਹੋਰ ਕਰਨਾ, ਕੀ ਸੁਪਨਾ ਤੁਹਾਡਾ ਬਾਈ?
ਇਹ ਮੈਮ ਫੋਰਨ ਜਾਣਾ ਜੀ, ਫੋਰਨ ਜਾਣ ਦਾ ਸੁਪਨਾ ਜੀ ਕਿ ਉੱਥੇ ਜਾ ਕੇ ਵੀ ਇਹ ਕੰਮ ਕਰੀਏ।
ਅੱਛਾ।
ਹਾਂਜੀ।
ਨਹੀਂ ਵੈਸੇ ਜੇ ਆਪਾਂ ਗੱਲ ਕਰੀਏ Punjab ਦੀ ਤੇ ਬਾਹਰ, ਉਧਰ ਮੈਨੂੰ ਲੱਗਦਾ ਜ਼ਿਆਦਾ ਵੈਲਿਊ ਉਧਰ ਪੈਂਦੀ ਹੈ ਕਿ Punjab ਵਾਲੇ ਵੀ ਮੁੱਲ ਪਾ ਰਹੇ ਆ?
Punjab ਵਾਲੇ ਵੀ ਮੁੱਲ ਪਾ ਰਹੇ ਨੇ ਮੈਮ, ਇੱਦਾਂ ਦੀ ਗੱਲ ਨਹੀਂ।
ਪਾ ਰਹੇ ਨੇ।
ਹਾਂਜੀ।
ਅੱਛਾ, ਤੇ ਫਿਰ ਜਦੋਂ ਕੋਈ ਅਹ, ਵਧੀਆ ਤਜਰਬਾ ਕੀ ਹੋਇਆ ਜਦੋਂ ਕੋਈ ਤੁਹਾਡੇ ਕੋਲ ਇੱਥੇ ਆਉਂਦਾ ਹੈਗਾ, ਕੀ ਮਤਲਬ ਤੁਹਾਡੇ ਨਾਲ ਕੋਈ ਵਧੀਆ ਗੱਲਾਂ ਕਰਕੇ ਜਾਂਦੇ ਨੇ?
ਅ, ਹਾਂਜੀ ਮੈਮ, ਬਿਲਕੁਲ ਜੀ, ਮਤਲਬ ਕਾਫੀ ਭਾਈ ਨੇ ਸਪੋਰਟ ਵੀ ਕਰਦੇ ਨੇ, ਇੱਦਾਂ ਦੀ ਗੱਲ ਨਹੀਂ ਹੈਗੀ ਜੀ।
ਹੂੰ
ਬਹੁਤ ਲੋਕ ਅੱਗੇ ਲੈ ਕੇ ਜਾਣ ਵਾਲੇ ਵੀ ਨੇ, ਇੱਦਾਂ ਦੀ ਗੱਲ ਨਹੀਂ ਹੈਗੀ ਜੀ। ਹਾਂਜੀ।
ਫੋਟੋਆਂ ਵੀ ਕਰਾਉਂਦੇ ਹੋਣੇ ਹਨਾ ਨਾਲ?
ਬਿਲਕੁਲ ਮੈਮ, ਬਿਲਕੁਲ ਜੀ।
ਹੈਂ?
ਹਾਂਜੀ।
ਪਰ ਆਏ ਆ ਵੀ ਵਧੀਆ ਫੀਲਿੰਗ ਤਾਂ ਬਹੁਤ ਵਧੀਆ ਆਉਂਦੀ ਹੋਣੀ ਹੈ ਨਾ?
ਬਹੁਤ ਜ਼ਿਆਦਾ ਮੈਮ, ਤਾਂ ਹੀ ਤਾਂ ਇਸ ਕੰਮ ਨੂੰ ਕਰ ਰਹੇ ਹਾਂ ਜੀ।
ਹਾਂ, ਨਹੀਂ ਪਰ ਬਈ ਆਏ ਆ ਵੀ ਸਟੈਚੂ ਹੋ ਕੇ ਖੜਨਾ, ਜਿਵੇਂ ਮੰਨ ਲਓ ਵੀ ਅਹ, ਤੁਸੀਂ ਤਾਂ ਸਾਹ ਵੀ ਨਹੀਂ ਬਾਹਲਾ ਰਹਿੰਦੇ, ਵੀ ਕਿੰਨਾ ਕੁ ਟਾਈਮ ਰੋਕ ਕੇ ਰੱਖਦੇ ਹੋ ਆ ਸਾਹ ਆਪਦਾ?
ਮੈਮ, ਮੈਂ ਤਿੰਨ ਘੰਟੇ ਖੜਾ ਹੋ ਜਾਂਦਾ ਜੀ ਲਗਾਤਾਰ, ਥੋੜ੍ਹੀ ਰੈਸਟ ਹੁੰਦੀ ਹੈ, ਫਿਰ ਤਿੰਨ ਘੰਟੇ ਖੜ੍ਹਦੇ ਹਾਂ, ਫਿਰ ਰੈਸਟ ਹੁੰਦੀ ਹੈ, ਇੱਦਾਂ ਕਰਕੇ ਮੈਂ ਇਸ ਕੰਮ ਨੂੰ ਕਰਦਾ ਜੀ।
ਅੱਛਾ, ਵਾਲਾ ਕੰਮ ਆਗਾ ਹਨਾ, ਮੈਨੂੰ ਲੱਗਦਾ ਕਿ ਮੁੱਲ ਜਿਹੜਾ ਜ਼ਰੂਰ ਪੈਣਾ ਚਾਹੀਦਾ।
ਹਾਂਜੀ।
ਅੱਛਾ, ਤੇ ਭਾਈ ਤੁਹਾਡੇ ਜਿਵੇਂ ਹੁਣ ਤੁਸੀਂ ਘਰ ਦੇ ਨੇ ਤੁਹਾਡੇ, ਕਈ ਹੁੰਦਾ ਨਾ ਰਿਸ਼ਤੇਦਾਰ ਹੁੰਦੇ ਨੇ ਵੀ ਤੁਸੀਂ ਚਲੋ ਵੀ ਨੌਜਵਾਨ ਮੁੰਡਾ ਵੀ ਕਿਹੜੇ ਕੰਮੀ ਪੈ ਗਿਆ ਜਾਂ ਕੀ ਕਰਨ ਲੱਗ ਗਿਆ, ਕੁਛ ਏਦਾਂ ਦਾ ਤਾਂ ਨਹੀਂ ਵੀ ਤੁਹਾਨੂੰ ਕਹਿੰਦਾ ਤਾਂ ਨਹੀਂ ਕੋਈ?
ਬਿਲਕੁਲ ਮੈਮ, ਤੁਸੀਂ ਬਹੁਤ ਇੱਕ ਨੰਬਰ ਗੱਲ ਕੀਤੀ, ਮਤਲਬ ਜਦੋਂ ਸ਼ੁਰੂਆਤ ਕੀਤੀ ਸੀਗੀ, ਸੋਚਦੇ ਸੀਗੇ ਕਿ ਇਹ ਕੀ ਕੰਮ ਕਰਨ ਲੱਗਿਆ, ਘਰ ਦੇ ਕਹਿੰਦੇ ਸੀ ਇਹ ਕਿਸ ਚੀਜ਼ ਦੀ ਸ਼ੁਰੂਆਤ ਕੀਤੀ ਹੈ ਇਹ, ਤੇ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ ਮੈਡਮ, ਮਤਲਬ ਇਸ ਕੰਮ ਦੀ ਸ਼ੁਰੂਆਤ ਕੀਤੀ ਜੀ।
ਹਾਂ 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 ਹੂੰ ਲੱਤਾਂ ਖਿੱਚਣ ਵਾਲੇ ਹੁੰਦੇ ਨੇ ਹਨਾ?
ਹਾਂਜੀ, ਬਹੁਤ ਜ਼ਿਆਦਾ ਜੀ, ਬਿਲਕੁਲ ਜੀ।
ਹੂੰ ਇੱਕ ਜਿਵੇਂ ਹੁਣ ਪਰਿਵਾਰ ਦੇ ਵਿੱਚ ਚਲੋ ਤੁਸੀਂ ਹੈਗੇ ਹੋ, ਜ਼ਿੰਮੇਵਾਰੀ ਤੁਹਾਡੇ ਤੇ ਵੀ ਆ, ਇੱਕ ਸੁਪਨਾ ਹੁੰਦਾ ਨਾ ਵੀ ਮੈਂ ਆਪਦੇ ਪਰਿਵਾਰ ਲਈ ਕੁਝ ਕਰਨਾਗਾ, ਤੇ ਕੀ ਕਰਨਾ ਚਾਹੋਗੇ ਉਹਨਾਂ ਵਾਸਤੇ?
ਮੈਮ ਦੇਖੋ, ਇਹੀ ਹੈ ਕਿ ਆਪਣਾ ਘਰ ਦਾ ਖਰਚਾ ਚੱਲੀ ਜਾਂਦਾ ਹੈ ਬਸ, ਆਪਣੇ ਵਾਸਤੇ ਹੀ ਬਹੁਤ ਕੁਛ ਹੈ ਜੀ।
ਅੱਛਾ ਬਾਈ, ਜੇ ਮੰਨ ਲਓ ਵੀ ਤੁਹਾਨੂੰ ਕਿਤੇ ਕੋਈ ਬਹੁਤ ਵਧੀਆ ਆਫਰ ਮਿਲ ਜੇ, ਕਿਤੇ ਕੋਈ ਵਧੀਆ ਨੌਕਰੀ ਮਿਲ ਜੇ ਹਨਾ, ਵੀ ਚੱਲ ਵਧੀਆ ਹੋ ਜੇ, ਫਿਰ ਤੁਸੀਂ ਇਹ ਕੰਮ ਕਰੋਗੇ ਕਿ ਛੱਡ ਦੋਗੇ?
ਨਹੀਂ ਮੈਮ, ਇਹ ਕੰਮ ਜ਼ਰੂਰ ਕਰਾਂਗੇ।
ਕਰੋਗੇ?
ਹਾਂਜੀ, ਇਹ ਮੇਰਾ ਆਪਣਾ ਟੈਲੈਂਟ ਹੈ ਜੋ ਮੈਨੂੰ ਰੱਬ ਨੇ ਬਖਸ਼ਿਆ ਜੀ, ਇਹ ਮੈਂ ਨਹੀਂ ਛੱਡ ਸਕਦਾ ਜੀ।
ਹੂੰ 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 ਇਹ ਜਿਹੜੀ ਡਰੈਸ ਹੈਗੀ, ਇਹ ਫਿਰ ਕਿਵੇਂ ਬਣਵਾਈ ਹੈਗੀ, ਕਿੱਥੋਂ ਪੇਂਟ ਕਰਾਇਆ ਹੈ ਸਾਰਾ?
ਹਾਂਜੀ, ਇਹ ਮੈਮ ਖੁਦ ਤਿਆਰ ਕੀਤੀ ਹੈ ਮੈਂ ਆਪਣੇ ਹੱਥ ਨਾਲ ਜੀ।
ਹੂੰ ਹੂੰ ਅੱਛਾ, ਇਹ ਸਾਰੀ ਇਮੇਜਿਨੇਸ਼ਨ ਤੁਹਾਡੀ ਸੀਗੀ?
ਹਾਂਜੀ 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 ਮੈਮ, ਖੁਦ ਤਿਆਰ ਕੀਤਾ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਫਿਰ ਡੇਲੀ ਇਹੀ ਪਾਉਂਦੇ ਹੋਗੇ, ਇੱਕੋ ਹੀ ਡਰੈਸ ਰੱਖੀ ਹੋਈ ਹੈ?
ਨਹੀਂ ਮੈਮ, ਐਸਾ ਕੁਝ ਨਹੀਂ ਹੈ, ਹੋਰ ਵੀ ਡਿਫਰੈਂਟ ਡਿਫਰੈਂਟ, ਮਤਲਬ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜੀ।
ਅੱਛਾ ਅੱਛਾ ਅੱਛਾ, ਹੋਰ ਵੀ ਤੁਸੀਂ ਅਵਤਾਰ ਤੁਹਾਡੇ ਬਹੁਤ ਨੇ, ਇੱਕ ਨਹੀਂ ਹੈਗਾ, ਹੋਰ ਬਹੁਤ ਨੇਗੇ ਹੈ।
ਹਾਂਜੀ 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 ਬਿਲਕੁਲ ਮੈਮ, ਬਹੁਤ ਨਹੀਂ ਜੀ।
ਬਈ ਮੈਂ ਇੱਕ ਚੀਜ਼ ਦੇਖੀ ਹਨਾ ਵੀ ਤੁਹਾਨੂੰ ਦੇਖ ਕੇ ਸਾਰੇ ਖੁਸ਼ ਹੁੰਦੇ ਨੇ, ਤੁਸੀਂ ਅਸਲ ਦੇ ਵਿੱਚ ਕਿੰਨੇ ਕੁ ਖੁਸ਼ ਹੋਗੇ ਅੰਦਰੋਂ? ਖੁਸ਼ੀ ਹੈ ਤੁਹਾਨੂੰ?
ਖੁਸ਼ੀ ਤਾਂ ਮੈਮ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹਮ, ਇੱਥੇ ਕਦੋਂ ਕਦੇ ਆਉਣ ਲੱਗੇ ਹੋਗੇ ਤੁਸੀਂ?
ਹਾਂਜੀ, ਇੱਥੇ ਮੈਮ ਮੈਨੂੰ ਹਫਤਾ ਹੋਇਆ ਜੀ, ਪਹਿਲਾਂ ਬਾਰਾਦਰੀ ਗਾਰਡਨ ਦੇ ਵਿੱਚ ਕਰਦਾ ਸੀਗਾ ਜੀ, ਇੱਥੇ ਸ਼ੁਰੂਆਤ ਹੈ ਜੀ ਆਪਣੀ।
ਅੱਛਾ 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 ਅੱਛਾ, ਠੀਕ ਹੈ।
ਹਾਂਜੀ,
ਤੇ ਮਤਲਬ ਹੋਰ ਕੋਈ ਨਾਲ ਯਾਰ ਦੋਸਤ ਤੁਹਾਡੇ ਆਂਦੇ ਕਰਦੇ ਹੈਗੇ ਹੈਗੇ ਤੁਹਾਡੇ ਨਾਲ ਕਿ ਇਕੱਲੇ ਹੀ ਆਉਂਦੇ ਹੋ?
ਦੇਖੋ ਕਲਾਕਾਰ ਕਲਾਕਾਰ ਨੂੰ ਸਪੋਰਟ ਕਰਦਾ, ਉਹ ਮੰਨਦਾ ਮੈਂ ਕਿ ਇੱਥੇ ਨਹੀਂ ਹੈਗੇ, ਲੇਕਿਨ ਉਹ ਆਪਣੀ ਸਪੋਰਟ ਕਰਦੇ ਨੇ।
ਹਾਂ।
ਉਹ ਬਠਿੰਡੇ ਦੇ ਨੇ, ਆਪਣੇ ਮਤਲਬ ਸੀਨੀਅਰ ਨੇ, ਤੇ ਉਹ ਆਪਾਂ ਨੂੰ ਮਤਲਬ ਸਪੋਰਟ ਕਰਦੇ ਨੇ ਤੇ ਉਹ ਆਪਣੇ ਹਮੇਸ਼ਾ ਨਾਲ ਰਹਿੰਦੇ ਨੇ ਜੀ।
ਅੱਛਾ। ਹੂੰ ਹੂੰ ਅੱਛਾ ਅੱਛਾ, ਨਹੀਂ ਮਤਲਬ ਵਧੀਆ ਗੱਲ ਹੈ, ਸਪੋਰਟ ਤੁਹਾਨੂੰ ਯਾਰਾਂ ਦੋਸਤਾਂ ਦੀ ਬਹੁਤ ਵਧੀਆ ਹੈ।
ਹਾਂਜੀ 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 ਹਾਂਜੀ।
ਅੱਛਾ ਅੱਛਾ, ਹੁਣ ਜਿਵੇਂ ਇੱਥੇ ਤੁਸੀਂ ਅ, ਖੜੇ ਹੋਗੇ, ਇੱਥੇ ਮਤਲਬ ਸਪੈਸੀਫਿਕਲੀ ਇਹਨਾਂ ਨੇ ਖੜਾਇਆ ਹੋਇਆ ਕਿ ਆਪਦੀ ਮਰਜ਼ੀ ਨਾਲ ਹੀ ਖੜ ਜਾਂਦੇ ਹੋ?
ਨਹੀਂ ਨਹੀਂ ਮੈਮ, ਆਪਣਾ ਪਟਿਆਲਾ ਆਪਣਾ ਸ਼ਹਿਰ, ਆਪਾਂ ਜਿੱਥੇ ਮਰਜ਼ੀ ਖੜੀਏ ਜੀ।
ਕਿਆ ਬਾਤ ਤੇ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਤੁਹਾਨੂੰ?
ਹਾਂਜੀ, ਨਹੀਂ ਮੈਮ, ਬਿਲਕੁਲ ਨਹੀਂ ਜੀ, ਐਸਾ ਕੁਝ ਨਹੀਂ ਜੀ।
ਹੂੰ ਅੱਛਾ, ਤੇ ਹੁਣ ਬਾਈ ਜਿਵੇਂ ਤੁਸੀਂ ਚੱਲ ਪੇਂਟ ਤਾਂ ਤੁਸੀਂ ਲਾ ਲਿਆ, ਵੀ ਇਹਦੇ ਨਾਲ ਮਤਲਬ ਫੇਸ ਤੇ ਆਪਾਂ ਤਾਂ ਮਿੱਟੀ ਨਹੀਂ ਪੈਣ ਦਿੰਦੇ, ਤੁਸੀਂ ਪੇਂਟ ਲਾਇਆ, ਕਿਤੇ ਸਕਿਨ ਦੀ ਪ੍ਰੋਬਲਮ ਤਾਂ ਨਹੀਂ ਹੁੰਦੀ, ਖਰਾਬ ਤਾਂ ਨਹੀਂ ਹੁੰਦੀ ਸਕਿਨ?
ਮੈਮ ਦੇਖੋ, ਇੱਕ ਦਿਨ ਮਿੱਟੀ ਦੇ ਵਿੱਚ ਮਿੱਟੀ ਹੋ ਜਾਣਾ ਹਨਾ, ਤੇ ਐਸਾ ਕੁਝ ਨਹੀਂ ਹੈ ਜੀ, ਐਸਾ ਕੋਈ ਉਹ ਨਹੀਂ ਹੈ।
ਹੂੰ ਹੂੰ ਵੀ ਮੁੰਡੇ ਕੁੜੀਆਂ ਨੂੰ ਹੁੰਦਾ ਵੀ ਅਸੀਂ ਕਿਉਂ ਲਾਈਏ ਆ, ਸਕਿਨ ਕਰਕੇ ਅਸੀਂ ਬਹੁਤ ਜ਼ਿਆਦਾ ਕੌਨਸ਼ੀਅਸ ਆਂਗੇ ਵੀ ਅਸੀਂ ਕਿਹੜਾ ਟ੍ਰੀਟਮੈਂਟ ਲੈ ਲਈਏ, ਕਿਵੇਂ ਲਈ, ਤੇ ਤੁਸੀਂ ਪੇਂਟ ਹੀ ਲਾਈ ਜਾਂਦੇ ਹੋ ਤੇ ਫਿਰ ਲਾਉਣਾ ਵੀ ਬੜਾ ਔਖਾ ਹੋਣਾ ਹੈ ਤਾਂ।
ਬਹੁਤ ਜ਼ਿਆਦਾ ਮੈਮ, ਦੇਖੋ ਲੋਕ ਆਪਣੇ ਫੇਸ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ, ਆਪਣੇ ਬੋਡੀ ਦਾ, ਮੈਨੂੰ ਇਹ ਨਾ ਹੋ ਜਾਏ, ਉਹ ਨਾ ਹੋ ਜਾਏ, ਪਰ ਲੇਕਿਨ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ।
ਹੂੰ ਹੂੰ
ਮੈਂ ਸੋਚਦਾ ਕਿ ਮੈਂ ਆਪਣਾ ਨਾਮ ਬਣਾਵਾਂ, ਬਹੁਤ ਜ਼ਿਆਦਾ ਅੱਗੇ ਜਾਵਾਂ ਜੀ।
ਹੂੰ
ਮੈਂ ਆਪਣੇ ਫੇਸ ਦਾ ਆਪਣਾ ਕੁਛ ਚੀਜ਼ ਦੀ ਪਰਵਾਹ ਨਹੀਂ ਕਰਦਾ ਹੈਗਾ ਜੀ।
ਹਾਂਜੀ।
ਜੀ, ਬਹੁਤ ਵਧੀਆ ਬਾਈ ਦੀ ਸੋਚ ਆ, ਇੱਕੀ ਸਾਲ ਦੀ ਉਮਰ ਆ। ਦੇਖੋ, ਕੋਈ ਬਾਈ ਚ ਕੋਈ ਕਿਸੇ ਚੀਜ਼ ਦਾ ਕੋਈ ਹੰਕਾਰ ਨਹੀਂ, ਕੋਈ ਸ਼ਰਮ ਵੀ ਨਹੀਂ ਹੈਗੀ ਵੀ ਕਿਸੇ ਗੱਲ ਦੀ ਮੈਂ ਕੋਈ ਸੰਗਾ ਜਾਂ ਮੈਨੂੰ ਕੋਈ ਸ਼ਰਮ ਆਉਂਦੀ ਹੋਵੇ, ਹਨਾ?
ਨਹੀਂ ਨਹੀਂ ਮੈਮ, ਸ਼ਰਮ ਕਿਸ ਗੱਲ ਦੀ ਹੈ ਜੀ।
ਹਾਂ, ਤੇ ਠੀਕ ਹੈ, ਜਿਵੇਂ ਇੱਥੇ ਬਾਕੀ ਹੋਰ ਮੁੰਡੇ ਵੀ ਗੇੜੀਆਂ ਗੁੜੀਆਂ ਲਾਉਂਦੇ ਆ, ਘੁੰਮਦੇ ਫਿਰਦੇ ਹੈਗੇ, ਹਨਾ, ਵੀ ਤੁਹਾਡਾ ਵੀ ਜੀ ਕਰਦਾ ਹੋਣਾ ਵੀ ਮੈਂ ਵੀ ਘੁੰਮਾਂ ਫਿਰਾਂ, ਪਰ ਮੈਂ ਇੱਥੇ ਖੜਾ ਗਾ।
ਹਾਂਜੀ। ਆਪਾਂ ਮੈਮ ਹੈ ਹੀ ਨਹੀਂ ਉਹਨਾਂ 'ਚ ਘੁੰਮਣ ਵਾਲੇ।
ਹਾਂ, ਠੀਕ ਹੈ।
ਹਾਂਜੀ।
ਪਰ ਇਹ ਹੈ ਵੀ ਬਾਈ ਇੱਥੇ ਲਾਅ ਆਫ ਅਟਰੈਕਸ਼ਨ ਬਣੇ ਹੋਏ ਨੇ, ਜਿਹੜਾ ਵੀ ਕੋਈ ਆਉਂਦਾ ਹੈਗਾ ਇਹਨਾਂ ਵੱਲ ਦੇਖ ਕੇ ਜਾਂਦਾ ਹੈ। ਮਤਲਬ ਇਹ ਕੋਈ ਵੱਖਰਾ ਹੀ ਕਰਦੇ ਨੇ, ਯੂਨਿਕ ਨੇ। ਬਾਈ ਭਾਵਾਂ ਦੀ ਗੋਲਡਨ ਵਾਲੇ ਕੱਪੜੇ ਪਾਏ ਨੇ, ਗੋਲਡ ਬॉय ਨੇ, ਪਰ ਐਕਚੁਅਲ ਦੇ ਵਿੱਚ ਇਹ ਬਾਈ ਹੀਰਾ ਨੇਗੇ, ਹਨਾ, ਜਿਹਨੂੰ ਆਪਾਂ ਕਹਿ ਲਈਏ ਵੀ ਹੀਰਾ ਹੈ, ਜਿਹਨੇ ਵੱਖਰਾ ਕੁਝ ਸੋਚਿਆ।
ਹਾਂਜੀ ਹਾਂਜੀ ਮੈਮ, ਬਿਲਕੁਲ ਜੀ।
ਬਾਈ, ਅਹ ਕੀ ਤੁਸੀਂ ਸੁਨੇਹਾ ਜਿਹੜਾ ਲੋਕਾਂ ਨੂੰ ਦੇਣਾ ਚਾਹੋਗੇ ਸਾਡੇ ਮਾਧਿਅਮ ਦੇ ਰਾਹੀਂ?
ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਣੇ ਟੈਲੈਂਟ ਦੀ ਕਦਰ ਕਰਨ, ਰਿਸਪੈਕਟ ਕਰਨ ਜੀ, ਤੇ ਆਪਣੀ ਬਹੁਤ ਜ਼ਿਆਦਾ ਸਪੋਰਟ ਕਰਨ।
ਹੂੰ ਜੀ ਬਿਲਕੁਲ, ਅਹ ਬਾਈ ਇੱਥੇ ਆਉਂਦੇ ਨੇ ਕਿ ਦੇਖੋ ਤੁਹਾਨੂੰ ਹਸਾਉਣ ਆਉਂਦੇ ਨੇ। ਆ ਜ਼ਿੰਦਗੀ ਦੇ ਵਿੱਚ ਕਹਿੰਦੇ ਵੀ ਨਾ ਮਤਲਬ ਰਵਾਉਣ ਵਾਲੇ ਤਾਂ ਬਹੁਤ ਮਿਲ ਜਾਂਦੇ ਨੇ, ਪਰ ਹਸਾਉਣ ਵਾਲੇ ਬਹੁਤ ਘੱਟ ਹੁੰਦੇ ਨੇ, ਹਨਾ? ਤਾਂ ਇਹਨਾਂ ਦੀ ਕਦਰ ਕਰਿਆ ਕਰੋ। ਬਾਈ ਹੁਣਾਂ ਨੇ ਦੇਖੋ ਇੱਥੇ ਖੜੇ ਆ ਤੁਹਾਡੇ ਲਈ, ਭੁੱਖੇ ਭਾਣੇ ਖੜ ਜਾਂਦੇ ਨੇ ਤੁਹਾਨੂੰ ਹਸਾਉਣ ਦੇ ਲਈ, ਦੇਖੋ ਕਿੰਨਾ ਯਤਨ ਕਰ ਰਹੇ ਆ। ਪਰ ਮੈਨੂੰ ਲੱਗਦਾ ਕਿ ਥੋੜੀ ਬਹੁਤੀ ਸਪੋਰਟ ਜਿਹੜੀ ਹੈ ਤੁਹਾਨੂੰ ਕਰਨੀ ਚਾਹੀਦੀ ਹੈ। ਇਹਨਾਂ ਨੇ ਇੱਥੇ ਸਕੈਨਰ ਵੀ ਲਾਇਆ ਹੋਇਆ ਹੈਗਾ ਵੀ ਚੱਲ ਮਾਣ ਤੁਸੀਂ ਜਿਹੜਾ ਜਿੰਨਾ ਵੀ ਤੁਸੀਂ ਮਾਣ ਤਾਨ ਕਰ ਸਕਦੇ ਹੋ ਕਰ ਸਕਦੇ ਹੋ। ਇਹ ਵੀ ਕੋਈ ਸਪੈਸੀਫਿਕਲੀ ਨਹੀਂ ਹੈਗਾ ਵੀ ਤੁਸੀਂ ਕੋਈ ਪੈਸੇ ਮੰਗ ਰਹੇ ਹੋ, ਹਨਾ, ਅਗਲੇ ਦਾ ਮਾਣ।
ਮੈਮ ਦੇਖੋ, ਆਪਾਂ ਕਿਸੇ ਨੂੰ ਕਹਿ ਕੇ ਨਹੀਂ ਕਹਿੰਦੇ ਮਤਲਬ ਵੀ ਹਾਂ ਦਿਓ ਮੈਨੂੰ, ਆਪਣੇ ਮਨ ਦੀ ਇੱਛਾ ਬੰਦੇ ਦੀ, ਹਾਂ ਕੋਈ ਦੇ ਜਾਂਦਾ ਕੋਈ ਨਹੀਂ ਦੇ, ਆਪਾਂ ਤਾਂ ਵੀ ਖੜੇ ਹਾਂ ਜੀ।
ਹੂੰ ਹੂੰ
ਵੈਸੇ ਅਕਸਰ ਦੇਖਿਆ ਜਾਵੇ ਤਾਂ ਇਹ ਚੀਜ਼ ਵਿਦੇਸ਼ਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਜੀ, ਇੱਥੇ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਹੂੰ
ਸਿਰਫ ਮੈਂ ਆ, ਸ਼ਾਇਦ ਮੈਂ ਹੀ ਹੋਵਾਂਗਾ ਜਿਸ ਨੇ ਸ਼ੁਰੂਆਤ ਕੀਤੀ, ਤੁਸੀਂ ਸੋਚ ਸਕਦੇ ਹੋ।
ਹੂੰ ਹੂੰ ਉਹੀ ਤਾਂ ਗੱਲ ਹੈ, ਤੁਸੀਂ ਸ਼ੁਰੂ ਕਰੋ, ਮਗਰ ਤਾਂ ਬਹੁਤ ਜਾਣ ਵਾਲੇ ਨੇ, ਹਨਾ?
ਹਾਂਜੀ।
ਤੇ ਸ਼ੁਰੂਆਤ ਕਰਨੀ ਜਿਹੜੀ ਆ ਉਹ ਔਖੀ ਹੁੰਦੀ ਹੈ, ਜਦੋਂ ਸ਼ੁਰੂ ਹੋ ਜੇ ਤੇ ਫਿਰ ਅਹ, ਮਤਲਬ ਫਿਰ ਤਾਂ ਲੋਕ ਆਉਂਦੇ ਹੀ ਆਉਂਦੇ ਨੇ। ਤੇ ਮੈਂ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਸਾਡੇ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਤਾਂ ਜੇਕਰ ਇੱਥੇ ਆਉਂਦੇ ਨੇ ਤੇ ਬਾਈ ਦੀ ਸਪੋਰਟ ਕਰੋ। ਬਹੁਤ ਮਿਹਨਤ ਕਰ ਰਹੇ ਨੇ, ਦੇਖੋ ਇੱਕ ਵੱਖਰਾ ਅ, ਆਪਣੇ ਆਪ ਨੂੰ ਇਹਨਾਂ ਨੇ ਬਣਾਇਆ। ਕਿਹਦਾ ਜੀ ਕਰਦਾ ਆਪਦੇ ਸਰੀਰ ਤੇ ਰੰਗ ਲਾ ਲਾ ਏਦਾਂ? ਮਨ ਕਈ ਵਾਰ ਦੁਖੀ ਹੁੰਦਾ, ਪਰ ਫਿਰ ਵੀ ਲੋਕਾਂ ਨੂੰ ਹਸਾਉਣਾ ਹੈ ਕੋਈ ਸੌਖੀ ਗੱਲ ਨਹੀਂ ਹੈਗੀ। ਬਾਈ, ਸਾਥ ਦਿਆ ਕਰੋ ਇਹੋ ਜਿਹੇ ਟੈਲੈਂਟ ਦਾ, ਸਪੋਰਟ ਜਿਹੜੀ ਹੈ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੇ ਤੁਸੀਂ ਗੱਲ ਕੀਤੀ ਸਾਡੇ ਨਾਲ।
Thank you ma'am, thank you ਜੀ।
ਲੋ ਜੀ, ਅਹ ਵੈਸੇ ਤਾਂ ਅਸੀਂ Punjabi ਬਹੁਤ ਹੀ ਖੁੱਲੇ ਦਿਲ ਦੇ ਹੁੰਨੇ ਆ ਤੇ ਕੋਈ ਵੀ ਮੁਸੀਬਤ ਪੈਂਦੀ ਅਸੀਂ ਝੱਟ ਖੜੇ ਹੋ ਜਾਂਦੇ ਆ ਤੇ ਸਾਥ ਦਿੰਨੇ ਆ, ਪਰ ਲੋੜ ਆ ਸਾਨੂੰ ਇਸ ਬਾਈ ਦਾ ਸਾਥ ਦੇਣ ਦੀ। ਨੌਜਵਾਨ ਆ, ਬਹੁਤ ਛੋਟੀ ਉਮਰ ਦੇ ਵਿੱਚ ਮਿਹਨਤ ਕਰ ਰਿਹਾ, ਬਾਪੂ ਹੈ ਨਹੀਂ, ਸਿਰ ਤੇ ਪਿਓ ਦਾ ਹੱਥ ਨਹੀਂ ਆ ਤੇ ਇਕੱਲਾ ਜਿਹੜਾ ਪਰਿਵਾਰ ਪਾਲਦਾ ਹੈ। ਤੇ ਬਾਈ ਦਾ ਜ਼ਰੂਰ ਸਾਥ ਦਿਓ, ਇੱਥੇ ਆਉਂਗੇ ਇਹਦੀ ਸਪੋਰਟ ਕਰੋ, ਵੱਧ ਤੋਂ ਵੱਧ ਇਸ ਬਾਈ ਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਦੀ ਮਦਦ ਜਿਹੜੀ ਹੈ ਹੋ ਸਕੇ। ਉਮੀਦ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ ਤੇ ਤੁਹਾਡੇ ਅੰਦਰ ਕਾਫੀ ਮੋਟੀਵੇਸ਼ਨ ਭਰੀ ਹੋਊਗੀ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਲੈ ਕੇ ਮਿਲਦੇ ਰਹਾਂਗੇ, ਜੁੜੇ ਰਹੋ ਸਾਡੇ ਨਾਲ। ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।